ਉੱਨੀ ਸੌ ਅਠਾਸੀ ਵਾਲੇ ਹਾਲਾਤ ਹੈ ਜੀ, ਉਸ ਤੋਂ ਵੀ ਮਾੜੇ ਹਾਲਾਤ ਬਣੇ ਆ ਜੀ?
ਜੀ, ਉਹ ਤੋਂ ਵੀ ਅਗਾਂਹ ਹੋ ਗਏ ਆ। ਕਹਿਣ ਨੂੰ ਕਹੀ ਜਾਂਦੇ ਬੈਠੇ, ਪਤਾ ਨਹੀਂ ਕਿੱਥੇ ਬੈਠੇ ਦਫ਼ਤਰ ਦੇ ਵਿੱਚ ਕਰੀ ਜਾਂਦੇ ਵੇ, ਬਹੁਤ ਹੀ ਹੈਲਪ ਕਰ ਰਹੇ ਆ, ਕਿੱਥੇ ਕਰ ਰਹੇ ਸਾਨੂੰ ਦੱਸਣ ਤਾਂ ਸਹੀ।
ਕਿ ਸਰਕਾਰ ਤਾਂ ਇੱਕ ਕਿਸਮ ਦੀ ਸਾਡੇ ਵਾਦੀ ਹੈ ਹੀ ਨਹੀਂ ਜੀ। ਸਰਕਾਰ ਨਾਂ ਦੀ ਕੋਈ ਸਾਡੇ ਕੋਲ ਇੱਥੇ ਚੀਜ਼ ਨਹੀਂ ਹੈਗੀ।
ਨਹੀਂ ਉਹਦਾ ਕਹਿੰਦਾ ਭਗਵੰਤ ਮਾਨ ਮੈਂ ਹੈਲੀਕਾਪਟਰ ਲਾਇਆ, ਰਿਸਕੋ ਕਰਨਗੇ, ਬ- ਲੋਕਾਂ ਨੂੰ ਬਾਹਰ ਕੱਢਣਗੇ। ਸਾਨੂੰ ਕਿਸੇ ਨੇ ਨਹੀਂ ਬਾਹਰ ਕੱਢਿਆ, ਨਾ ਹੀ ਕੋਈ ਸਾਨੂੰ ਇੱਥੇ ਕਿਸੇ ਆ ਕੇ ਪੁੱਛਿਆ ਵੀ ਤੁਹਾਨੂੰ ਕਿਸੇ ਦੀ ਮਦਦ ਦੀ ਲੋੜ ਹੈ ਤਾਂ ਸਾਨੂੰ ਫੋਨ ਕਨੈਕਟ ਕਰੋ। ਸਾਨੂੰ ਕੋਈ ਨਹੀਂ ਪੁੱਛਦਾ ਦੱਸਦਾ।
ਉਹ ਸਿਰਫ ਐਨ ਆਰ ਆਈ ਦੇ ਵੀਰ ਆ, ਉਹ ਸਾਨੂੰ ਸ- ਸਾਰਾ ਮਾਲ ਡੰਗਰਾਂ ਤੋਂ ਲੈ ਕੇ ਇਨਸਾਨਾਂ ਤੱਕ ਸਾਨੂੰ ਉਹ ਸਹੂਲਤ ਦੇ ਰਹੇ ਆ। ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਸਾਨੂੰ ਹੈਗੀ।
ਇਹ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿੰਨੀ ਤੇਜ਼ੀ ਦੇ ਨਾਲ ਇਹਨਾਂ ਘਰਾਂ ਦੇ ਵਿੱਚ ਦਾਖਲ ਹੋ ਰਿਹਾ ਹੈ। ਇਧਰਲੇ ਪਾਸੇ ਬਿਆਸ ਦਰਿਆ ਹੈ, ਥੋੜੀ ਦੂਰੀ ਤੇ, ਤਕਰੀਬਨ ਡੇਢ ਕੁ ਕਿਲੋਮੀਟਰ ਦੀ ਦੂਰੀ ਤੇ ਬਿਆਸ ਦਰਿਆ ਹੈ। ਤੇ ਖਾਸ ਤੌਰ ਤੇ ਇਹਨਾਂ ਲੋਕਾਂ ਨੇ ਇੱਕ ਇਹ ਗੱਲ ਜ਼ਰੂਰ ਦੱਸੀ ਕਿ ਇਸ ਇਲਾਕੇ ਦੇ ਵਿੱਚ ਕੋਈ ਐਡਵਾਂਸ ਬੰਨ ਵੀ ਨਹੀਂ ਹੈਗਾ, ਸਿੱਧਾ ਦਰਿਆ ਨਾਲ ਲੱਗਦਾ ਹੈ। ਜਦੋਂ ਦਰਿਆ ਦੇ ਵਿੱਚ ਪਾਣੀ ਵੱਧਦਾ ਹੈ ਤਾਂ ਇਹਨਾਂ ਪਿੰਡਾਂ ਦੇ ਵਿੱਚ ਉਹ ਵਧਿਆ ਹੋਇਆ ਪਾਣੀ ਦਾਖਲ ਹੋ ਜਾਂਦਾ।
ਨਹੀਂ, ਦੋ ਹਜ਼ਾਰ ਤੇਈ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਹੁਣ ਵੀ ਉਸ ਤੋਂ ਥੋੜਾ ਜਿਹਾ ਵੱਧ ਹੀ ਗਿਆ ਜੀ, ਘਟਿਆ ਨਹੀਂ ਉਸ ਤੋਂ।
ਬਾਕੀ ਸਾਨੂੰ ਕੋਈ ਨਾ ਅ, ਬਾਹਰ ਅੰਦਰ ਜਾਣ ਤੋਂ ਵੀ ਬੀਬੀਆਂ ਤੰਗ, ਅਸੀਂ ਪਾਣੀ ਤੋਂ ਵੀ ਤੰਗ। ਮੋਟਰਾਂ ਸਾਡੀਆਂ ਨਲਕਿਆਂ ਦੀਆਂ, ਲਾਈਟ ਗਈ ਚਲੀ, ਉਹ ਸਾਡੀਆਂ ਚਲਦੀਆਂ ਨਹੀਂ। ਨਲਕਾ ਵਿਰਲੇ ਘਰ 'ਚ ਹੈਗਾ, ਉਹ ਕੁਛ ਜਾਈਗਾ ਕਿਸੇ ਦੇ ਘਰੋਂ ਪਾਣੀ ਭਰ ਕੇ ਲਿਆਈਗਾ ਤਾਂ ਕੱਪੜਾ ਲੀੜਾ ਧੋ ਲੇਗਾ, ਨਹੀਂ ਤਾਂ ਸਾਡਾ ਤਾਂ ਪਾਣੀ ਪੀਣ ਤੋਂ ਵੀ ਅਸੀਂ ਔਖੇ ਹੋਏ ਬੈਠੇ ਆ। ਸਾਡੇ ਇੱਥੇ ਗੁਰਦੁਆਰਾ ਵਾਲੇ ਹੈਗੇ ਨੇ ਸਰਦਾਰ ਸਾਡੇ ਜੋ, ਉਹ ਸਾਡੀ ਮਦਦ ਕਰਦੇ ਪਏ ਹੈਗੇ ਨੇ। ਬਾਕੀ ਸਾਨੂੰ ਮੰਤਰੀਆਂ ਕੋਲੋਂ ਕੋਈ ਉਮੀਦ ਨਹੀਂ, ਨਾ ਹੀ ਅਸੀਂ ਉਹਨਾਂ ਤੋਂ ਰੱਖੀ ਹੈ, ਕਿਉਂਕਿ ਸਾਨੂੰ ਸਾਡੀ ਉਹਨਾਂ ਕੋਈ ਮਦਦ ਨਹੀਂ ਕਰਨੀ।
ਇਸ ਵਕਤ ਅਸੀਂ ਬਿਆਸ ਦਰਿਆ ਦੇ ਬਿਲਕੁਲ ਨੇੜੇ ਪਹੁੰਚੇ ਹਾਂ। ਤਕਰੀਬਨ ਡੇਢ ਕੁ ਕਿਲੋਮੀਟਰ ਦੀ ਦੂਰੀ ਤੇ ਬਿਆਸ ਦਰਿਆ ਹੈ। ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਕਪੂਰਥਲਾ ਜ਼ਿਲ੍ਹੇ ਦੇ ਅਨੇਕਾਂ ਪਿੰਡਾਂ ਦੇ ਵਿੱਚ ਹੜ੍ਹ ਆ ਗਏ ਨੇ। ਇਸ ਵਕਤ ਅਸੀਂ ਬਾਗੂਵਾਲ ਪਿੰਡ ਦੇ ਵਿੱਚ ਪਹੁੰਚੇ ਹਾਂ। ਬਾਗੂਵਾਲ ਪਿੰਡ ਦੇ ਵਸਨੀਕ ਖੜੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ ਔਰ ਫਸਲਾਂ ਦਾ ਤਾਂ ਨੁਕਸਾਨ ਹੋਇਆ ਹੀ ਹੋਇਆ, ਇਹਨਾਂ ਲੋਕਾਂ ਦੇ ਘਰ ਵੀ ਹੜ੍ਹ ਦੀ ਮਾਰ ਹੇਠ ਆ ਗਏ ਨੇ। ਸਾਡੇ ਨਾਲ ਇੱਥੋਂ ਦੇ ਲੋਕ ਨੇ, ਭਾਈ ਸਾਹਿਬ ਹੁਣੀ ਇੱਥੇ ਇ- ਇਸ ਪਿੰਡ ਦੇ ਵਸਨੀਕ ਨੇ, ਗੱਲਬਾਤ ਕਰਦੇ ਆ। ਇਹ ਭਾਈ ਸਾਹਿਬ, ਕਿੰਨੇ ਕੁ ਦਿਨਾਂ ਤੋਂ ਅਜਿਹੇ ਹਾਲਾਤ ਬਣੇ ਆ ਜੀ?
ਇਹ ਜੀ ਨ- ਆਪਣੇ ਨੌਂ ਤਰੀਕ ਤੋਂ, ਨੌਂ ਤਰੀਕ ਤੋਂ ਸ਼ੁਰੂ ਆ।
ਹੂੰ
ਪਾਣੀ ਇਦਾਂ ਬਚੜਾ ਕਰੀ ਆ, ਤੁਰੇ ਆ, ਪਾਣੀ ਵਧੀ ਜਾਂਦਾ ਵਾ।
ਹੂੰ
ਪਾਣੀ ਇਹਦੇ ਘਟਣ ਦਾ ਕੋਈ ਨਾਂ ਨਹੀਂ ਲੈ ਰਿਹਾ।
ਕਿੰਨਾ ਕੁ ਨੁਕਸਾਨ ਤੁਹਾਡੇ ਘਰਾਂ ਦੀ ਜੇ ਗੱਲ ਕਰ ਲਈਏ, ਫਸਲਾਂ ਤੇ ਘਰਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਫਸਲਾਂ ਦਾ ਸ- ਫਸਲ ਤਾਂ ਸਾਰੀ ਖਤਮ ਆ ਜੀ।
ਹੂੰ
ਘਰ ਵੀ ਸਾਡੇ ਕਾਫੀ ਨੁਕਸਾਨ ਹੋ ਗਏ, ਕਿਸੇ ਦੇ ਕੰਧਾਂ ਪਾੜੀਆਂ, ਕਿਸੇ ਦੇ ਵਿੱਚ ਡਿੱਗ ਪਏ ਆ, ਬਹੁਤ ਨੁਕਸਾਨ ਆ।
ਹੂੰ ਫਸਲਾਂ ਜੇ ਏਕੜ ਦੀ ਗੱਲ ਕਰੀਏ, ਕਿੰਨੇ ਕੁ ਏਕੜ ਫਸਲ ਤਬਾਹ ਹੋ ਗਈ ਹੈ ਜੀ?
ਹਾਂਜੀ। ਕਾਫੀ ਹੈ ਜੀ, ਕਾਫੀ ਪੈਲੀ ਆ, ਕਾਫੀ ਏਕੜ ਆ।
ਹੂੰ
ਔਰ ਦੋ ਤਿੰਨ ਚਾਰ ਪਿੰਡ, ਦੋ ਪਿੰਡ ਦਾ ਕੰਮੇ ਵਾਲ ਤੇ ਬਗਵਲ ਤੇ ਵਿੱਚ ਹੀ ਹੋ ਗਿਆ ਮੌਜੂਦ, ਜਿਹੜੇ ਦੇਸਲ ਦੀ ਉਹਨਾਂ ਦੀ ਪੈਲੀ ਵਿੱਚ ਹੋ ਗਈ, ਸੈਫਲਾਂ ਦੀ, ਘਣੀਆਂ ਕਿਆਂ ਦੀ, ਗਗੜੇ ਗੱਗੜ ਭਾਣੇ ਦੀ, ਇਹ ਸਾਰੇ ਪਿੰਡਾਂ ਦੇ ਕਵਰ ਆ ਇਸ ਦਰਿਆ ਦੇ ਵਿੱਚ ਪੈਲੀ ਜੀ, ਇਸੇ ਸਾਈਡ 'ਚ ਹੀ।
ਸਰਕਾਰ ਸਰਕਾਰ ਵੱਲੋਂ ਸਾਰ ਲੈਣ ਪਹੁੰਚਿਆ ਕੋਈ ਤੁਹਾਡੀ?
ਨਹੀਂ ਜੀ, ਕੋਈ ਨਹੀਂ ਪੁੱਛਿਆ। ਕੱਲ ਹੀ ਆਏ ਸਾਡੇ ਕੋਲ ਡੀਸੀ ਸਾਹਿਬ, ਕੋਈ ਨਹੀਂ ਸਾਡੇ ਕੋਲ ਪਹਿਲਾਂ ਕਿਸੇ ਸਾਰ ਲਈ ਜਦੋਂ ਦਾ ਪਾਣੀ ਆਇਆ ਵਾ। ਉਹ ਵੀ ਆਏ ਆ ਮੌਜੂਦ, ਬਸ ਗੱਡੀ ਤੋਂ ਉਤਰੇ ਆ, ਬਸ ਮਾੜੀ ਇੱਕ ਗੱਲ ਪੁੱਛੀ ਉਹਨਾਂ ਸਾਡੇ ਕੋਲ ਤੇ ਇੱਦਾਂ ਸਵਾਲ ਜਵਾਬ ਕਰਕੇ ਉਹ ਚਲੇ ਗਏ। ਕੋਈ ਨਾ ਜ਼ਿਆਦਾ ਸਵਾਲ ਨਹੀਂ ਸਾਡੇ ਨਾਲ ਕੀਤੇ। ਡੀਸੀ ਸਾਹਿਬ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਡੀਸੀ ਸਾਹਿਬ ਤੁਸੀਂ ਤਾਂ ਕਹਿੰਦੇ ਵੀ ਐ ਅਸੀਂ ਐਂ ਦੱਸਾਂਗੇ ਤੁਹਾਨੂੰ। ਅਸੀਂ ਛੇਵੇਂ ਮਹੀਨੇ 'ਚ ਵੀ ਸਾਡੇ ਕੋਲ ਆਏ, ਐਡਵਾਂਸ ਬਣਦੀ ਅਸੀਂ ਗੱਲ ਕੀਤੀ, ਕਹਿੰਦੇ ਸੋਚਾਂਗੇ। ਕੋਈ ਨਾ ਸੋਚਿਆ ਨਹੀਂਗਾ। ਹੁਣ ਕੱਲ੍ਹ ਆਏ, ਅਸੀਂ ਕਿਹਾ ਜੀ ਕਰੋ ਸਾਡਾ ਕੋਈ ਐਸਟੀਮੇਟ ਲਾਓ ਸਾਡੇ ਬੰਨ ਦਾ, ਸਾਨੂੰ ਹਰ ਸਾਲ ਪਾਣੀ ਆਉਂਦਾ ਵਾ, ਸਾਨੂੰ ਸਮਾਨ ਚੱਕਣਾ ਪੈਂਦਾ, ਸਾਡਾ ਨੁਕਸਾਨ ਹੋ ਜਾਂਦਾ ਸਮਾਨ ਦਾ।
ਅੱਛਾ, ਇਸ ਇਲਾਕੇ 'ਚ ਕੋਈ ਐਡਵਾਂਸ ਬੰਨ ਨਹੀਂ ਹੈਗਾ ਉਧਰਲੇ ਪਾਸੇ?
ਨਹੀਂ ਜੀ, ਨਹੀਂ ਹੈ ਨਹੀਂ ਕੋਈ ਵੀ। ਉੱਨੀ ਸੌ ਪੈਂਹਠ ਤੋਂ ਅਸੀਂ ਬੈਠੇ ਹਾਂ ਆਬਾਦੀ, ਕਿਸੇ ਨੇ ਸਰਕਾਰ ਨੇ ਸਾਡਾ ਅਜੇ ਤੱਕ ਬੰਨ ਦਾ ਕੋਈ ਨਹੀਂ ਸੋਚਿਆ, ਨਾ ਸਾਡੇ ਕੋਲ ਮਦਦ ਸਾਡੀ ਕੀਤੀ ਗਈ।
ਤੇ ਉੱਨੀ ਸੌ ਅਠਾਸੀ ਵਾਲੇ ਹਾਲਾਤ ਹੈ ਜੀ, ਉਸ ਤੋਂ ਵੀ ਮਾੜੇ ਹਾਲਾਤ ਬਣੇ ਆ ਜੀ?
ਜੀ ਉਹ ਤੋਂ ਵੀ ਅਗਾਂਹ ਹੋ ਗਏ ਆ, ਉੱਨੀ ਸੌ ਅਠਾਸੀ ਦੇ ਵੀ ਅਗਾਂਹ ਹੋ ਚੁੱਕੇ ਆ ਹਾਲਾਤ ਇਹ।
ਅਠਾਸੀ ਵਾਲਾ ਦੌਰ ਤੁਸੀਂ ਦੇਖਿਆ ਜੀ?
ਮ- ਬਿਲਕੁਲ ਜੀ, ਅਸੀਂ ਹਫਤਾ ਹਫਤਾ ਵਿੱਚ ਇੱਥੇ ਭੁੱਖੇ ਭਾਣੇ ਬਹਿ ਕੇ ਰੁੱਖਾਂ ਦੇ ਉੱਪਰ ਅ, ਦਰਖਤਾਂ ਦੇ ਕੱਟੇ ਆ ਇਹ ਦਿਨ।
ਹੂੰ ਹੂੰ
ਸਾਡੀ ਕਿਸੇ ਨੇ ਸਾਰ ਲਈ ਸੀ ਉਸ ਟਾਈਮ ਤੇ ਵੀ। ਇਹ ਤਾਂ ਬੰਨ ਟੁੱਟਣ ਕਰਕੇ ਕੋਈ ਕਿਸ਼ਤੀਆਂ ਆਈਆਂ ਬਾਅਦ ਦੇ ਵਿੱਚ, ਸਾਨੂੰ ਬਾਹਰ ਉਹਨਾਂ ਕੱਢਿਆ ਵਾ।
ਸਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਡੀ ਸਰਕਾਰ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਗਈ?
ਨਹੀਂ ਜੀ, ਇਸ ਟਾਈਮ ਕੋਈ ਨਹੀਂ ਸਾਡੀ ਸੁਣਵਾਈ। ਕਹਿਣ ਨੂੰ ਕਹੀ ਜਾਂਦੇ ਬੈਠੇ ਆ, ਪਤਾ ਨਹੀਂ ਕਿੱਥੇ ਬੈਠੇ ਦਫ਼ਤਰ ਦੇ ਵਿੱਚ ਕਰੀ ਜਾਂਦੇ ਵੇ, ਬਹੁਤ ਹੀ ਹੈਲਪ ਕਰ ਰਹੇ ਆ, ਕਿੱਥੇ ਕਰ ਰਹੇ ਸਾਨੂੰ ਦੱਸਣ ਤਾਂ ਸਹੀ। ਜਿਹੜੇ ਇਹਨਾਂ ਦੇ ਨੁਮਾਇੰਦੇ ਆ, ਨੁਮਾਇੰਦੇ ਬਿਲਕੁਲ ਕੁੰਭ ਕਰਦੀ ਨਹੀਂ ਸੁੱਤੇ ਪਏ ਆ।
ਸਾਰ ਲੈਣ ਨਹੀਂ ਆਇਆ ਤੁਹਾਡੀ ਕੋਈ ਜੀ?
ਬਿ- ਬਿਲਕੁਲ ਜੀ, ਕੱਲ ਆਇਆ ਉਹ ਵੀ ਚ- ਚਾਰ ਕੁ ਲਿਫਾਫੇ ਕੋਈ ਨੂੰ ਦੇ ਗਿਆ ਵਾ ਸੌਦੇ ਦੇ, ਪਤਾ ਨਹੀਂ ਕਿਲੋ ਕਿਲੋ ਖੰਡ ਸੀਗਾ ਕੀ ਹੈਗਾ ਸੀਗਾ, ਉਹ ਦੇ ਕੇ ਤੇ ਫੋਟੋਆਂ ਕਰਾ ਕੇ ਚਲੇ ਜੀ ਆ ਵੰਡ ਅਸੀਂ ਵੰਡ ਚੱਲੇ ਆ ਇੱਥੇ ਜੀ। ਉਹ ਸਿਰਫ ਐਨ ਆਰ ਆਈ ਦੇ ਵੀਰ ਆ, ਉਹ ਸਾਨੂੰ ਸ- ਸਾਰਾ ਮਾਲ ਡੰਗਰਾਂ ਤੋਂ ਲੈ ਕੇ ਇਨਸਾਨਾਂ ਤੱਕ ਸਾਨੂੰ ਉਹ ਸਹੂਲਤ ਦੇ ਰਹੇ ਆ। ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਸਾਨੂੰ ਹੈਗੀ। ਛੇਵੀਂ ਪਾਤਸ਼ਾਹ ਤੋਂ ਸਾਨੂੰ ਲੰਗਰ ਮਿਲ ਰਿਹਾ, ਬਾਬਾ ਛੇਵੀਂ ਪਾਤਸ਼ਾਹ ਸੈਫਲਾਬਾਦ ਤੋਂ ਸਾਡੀ ਉਹ ਮਦਦ ਕਰ ਰਹੇ ਆ, ਸਾਡੀ ਕੋਈ ਸਰਕਾਰ ਨਹੀਂ ਮਦਦ ਕਰ ਰਹੀ।
ਭਗਵੰਤ ਮਾਨ ਸਾਹਿਬ ਦਾ ਇੱਕ ਬਿਆਨ ਆਉਂਦਾ ਹੈ, ਉਹ ਕਹਿੰਦੇ ਸਾਡੇ ਮੰਤਰੀ ਤੇ ਵਿਧਾਇਕ, ਸਾਡੀ ਕਹਿੰਦੇ ਸਮੁੱਚੀ ਲੀਡਰਸ਼ਿਪ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚੀ ਹੈ ਜਿਨ੍ਹਾਂ ਇਲਾਕਿਆਂ ਦੇ ਵਿੱਚ ਹੜ੍ਹ ਆਏ ਨੇ।
ਹਾਂਜੀ,
ਤੁਹਾਡੇ ਇਲਾਕੇ 'ਚ ਕਿਉਂ ਨਹੀਂ ਕੋਈ ਪਹੁੰਚਿਆ ਜੀ?
ਵੇਖੋ ਜੀ, ਉੱਥੇ ਸਾਨੂੰ ਨਹੀਂ ਪਤਾ ਕਿ ਪਹੁੰਚੇ ਜਾਂ ਨਹੀਂ ਪਹੁੰਚੇ, ਸਾਨੂੰ ਆਪਣੇ ਨਾਲ ਆ ਜਿੱਥੇ ਅਸੀਂ ਖੜੇ ਆ, ਕਿਉਂਕਿ ਇਹਨਾਂ ਸਾਡੀ ਕੋਈ ਸਾਰ ਲੈਂਦਾ ਤੇ ਸਾਡਾ ਦਿਮਾਗ ਥੋੜਾ ਘੁੰਮਿਆ। ਇੱਕ ਭਗਵੰਤ ਮਾਨ ਸੀਐਮ ਸਾਹਿਬ ਨੂੰ ਇਹ ਗੱਲ ਕਹਿਣੀ ਚਾਹਾਂਗੇ, ਕਿਉਂਕਿ ਸਾਡੀ ਸਾਰ ਲੈਣ, ਪਤਾ ਨਹੀਂ ਕਿੱਥੇ ਸ- ਤੁਰੇ ਫਿਰਦੇ ਆ ਇਹਨਾਂ ਦੇ ਜਿਹੜੇ ਕੈਂਡੀਡੇਟ ਨੇ, ਫੋਟੋ ਕਰਾ ਕੇ ਚਲੇ ਜਾਂਦੇ, ਸੀਐਮ ਨੂੰ ਭੇਜਦੇ ਜੀ ਅਸੀਂ ਆਹ ਕੰਮ ਕੀਤਾ ਜੀ, ਸਿਰਫ ਇਹ ਸੀਟਾਂ ਲੈਣ ਤੇ ਮਾਰੇ ਹੈਗੇ ਆ। ਇਹਨਾਂ ਕੋਈ ਕੰਮ ਨਹੀਂ ਕੀਤਾ ਦੇ ਕੈਂਡੀਡੇਟਾਂ ਨੇ।
ਹੂੰ
ਇਥੋਂ ਦੇ ਕੈਂਡੀਡੇਟ ਜਿਹੜੇ ਆ ਬਿਲਕੁਲ ਕਮਜ਼ੋਰ ਆ, ਬਿਲਕੁਲ ਗਿਰੇ, ਕਿਹਨੂੰ ਕਹਿੰਦੇ ਨੇ ਜ਼ੀਰੋ ਬੈਲੈਂਸ ਚ ਆ ਇਹਨਾਂ ਦੇ ਕੈਂਡੀਡੇਟ। ਸੀਐਮ ਸਾਹਿਬ ਨੂੰ ਅਸੀਂ ਕਹਿੰਦੇ ਸੀਐਮ ਸਾਹਿਬ ਤੈਨੂੰ ਇਹਨਾਂ ਹੀ ਡੇਗਣਾ ਹੀ ਹੋ, ਹੋਰ ਕਿਸੇ ਨਹੀਂ ਡੇ ਇਹਨਾਂ ਦੇ ਕੈਂਡੀਡੇਟਾਂ ਨੇ।
ਕਿਹਨਾਂ ਨੇ ਜੀ? ਜਿਹੜੇ ਹਲਕਾ ਇੰਚਾਰਜ ਹੈ?
ਬਿ- ਹਾਂ ਹਾਂਜੀ ਬਿਲਕੁਲ, ਹਲਕਾ ਇੰਚਾਰਜ ਜਿਹੜੇ ਇਹਨਾਂ ਦੇ, ਉਹਨਾਂ ਨੇ ਡੇਗਣਾ ਇਹਨੂੰ। ਇਹ ਆਪਣਾ ਟਾਈਮ ਯਾਦ ਰੱਖੇ, ਪਤਾ ਨਹੀਂ ਸਾਨੂੰ ਇਹ ਕਾਹਦੇ ਵਾਸਤੇ ਸੀਐਮ ਸਾਹਿਬ ਨੇ ਇਹਨਾਂ ਸੁੱਟਣਾ ਵਾ।
ਤੁਹਾਨੂੰ ਘਰ ਬਣਾ ਕੇ ਦਿੱਤੇ ਹੋਣਗੇ ਸਰਕਾਰ ਨੇ ਆਰਜੀ ਘਰ ਜੀ?
ਨਹੀਂ ਜੀ, ਕੋਈ ਨਹੀਂ ਦਿੱਤਾ। ਆਪਣੇ ਆਪ ਦਿਹਾੜੀਆਂ ਕਰਕੇ ਤਿੰਨ ਰੁਪਏ ਦੇ ਵਿਆਜ ਤੇ ਪੈਸੇ ਲੈ ਕੇ ਆਪਣੇ ਕਮਰੇ ਬਣਾਏ ਅਸੀਂ। ਸਾਨੂੰ ਕੋਈ ਸਹੂਲਤ ਨਹੀਂ, ਨਾ ਸਾਨੂੰ ਕਹਿੰਦੇ ਸੀ ਥਾਂ ਦਿਆਂਗੇ ਤੁਹਾਨੂੰ ਪੰਜ ਪੰਜ ਮਰਲੇ, ਨਾ ਸਾਨੂੰ ਕੋਈ ਪੰਜ ਮਰਲੇ ਮਿਲੇ, ਸਾਨੂੰ ਨਾ ਕੋਈ ਐਡਵਾਂਸ ਬਨ, ਕੁਛ ਵੀ ਨਹੀਂ ਹੈ। ਤੈਨੂੰ ਦੱਸਿਆ ਵੀ ਇੱਕ ਸਾਨੂੰ ਲੋਕ ਇੱਟ ਜਿਹੜੀ ਮਿਲੀ ਆ, ਇੱਕ ਸਕੂਲ ਮਿਲਿਆ ਸਾਨੂੰ, ਕੋਈ ਜ਼ੀਰੋ ਬੈਂਸ ਅਸੀਂ ਬਿੱਲ।
ਬਿਲਕੁਲ ਜੀ, ਇਹ ਪਾਣੀ ਦੇਖ ਸਕਦੇ ਹੋ ਕਿ ਸਮੇਂ-ਸਮੇਂ ਤੇ ਜਿਹੜਾ ਹੁਣ ਰਫਤਾਰ ਹੈ ਜਿਹੜਾ ਪਾਣੀ ਪਾਣੀ ਦੀ ਰਫਤਾਰ ਤੇਜ਼ ਹੋ ਰਹੀ ਹੈ। ਉਹ ਲੋਕ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਪਾਣੀ ਕਿੰਨਾ ਜਿਹੜਾ ਜ਼ਿਆਦਾ ਇਸ ਇਲਾਕੇ ਦੇ ਵਿੱਚ ਭਰ ਗਿਆ, ਹੜ੍ਹ ਦੀ ਮਾਰ ਹੇਠ ਇਲਾਕੇ ਨੇ। ਆ ਭਾਈ ਸਾਹਿਬ ਹੁਣੀ ਇੱਥੇ ਪਹੁੰਚੇ ਨੇ। ਭਾਈ ਸਾਹਿਬ, ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ ਜੀ?
ਸਾਡਾ ਕਈ ਏਕੜ ਜੀ ਇਹ ਝੋਨਾ ਰੁੜ ਗਿਆ ਹੈ ਜੀ, ਤੇ ਬਾਕੀ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ ਆ। ਛੱਤਾਂ ਫਟ ਗਈਆਂ, ਕੰਧਾਂ ਫਟ ਗਈਆਂ, ਕਈ ਢਹਿ ਢੇਰੀ ਹੋ ਗਈਆਂ, ਕਈਆਂ ਦੇ ਅਮ, ਬਰਸਾਤ ਜ਼ਿਆਦੀ ਹੋਣ ਕਰਕੇ ਸਾਰਿਆਂ ਦੀ ਛੱਤਾਂ ਵੀ ਥੱਲੇ ਨੂੰ ਚੋਈ ਜਾਂਦੀਆਂ ਆ। ਕਿਸੇ ਕੋਲ ਵੀ ਕੁਝ ਵੀ ਨਹੀਂ ਆ। ਮਤਲਬ ਕਿ ਸਰਕਾਰ ਤਾਂ ਇੱਕ ਕਿਸਮ ਦੀ ਸਾਡੇ ਵਾਦੀ ਹੈ ਹੀ ਨਹੀਂ ਜੀ। ਸਰਕਾਰ ਨਾਂ ਦੀ ਕੋਈ ਸਾਡੇ ਕੋਲ ਇੱਥੇ ਚੀਜ਼ ਨਹੀਂ ਹੈਗੀ। ਪਰ ਸੀਐਮ ਸਾਹਿਬ ਵਾਅਦੇ ਉੱਥੇ ਕੀਤੀ ਜਾਂਦੇ ਆ ਜੀ ਬਾਊਪੁਰ ਜਾ ਕੇ। ਵ- ਮੈਨੂੰ ਤਾਂ ਲੱਗਦਾ ਪਿਛਲੀ ਵਾਰੀ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਤੇ ਹੁਣ ਵੀ ਵਾਅਦੇ ਕੀਤੀ ਜਾਂਦੇ ਆ। ਵਾਅਦਿਆਂ ਤੋਂ ਅਸੀਂ ਕੀ ਲੈਣਾ ਜੀ, ਜਦੋਂ ਸਾਡੇ ਕੋਲ ਕੁਝ ਪਹੁੰਚਣਾ ਹੀ ਨਹੀਂ ਜੀ।
ਦੋ ਹਜ਼ਾਰ ਤੇਈ ਨਾਲੋਂ ਜ਼ਿਆਦਾ ਨੁਕਸਾਨ ਹੋਇਆ ਜਾਂ ਘੱਟ ਹੋਇਆ ਜੀ?
ਨਹੀਂ, ਦੋ ਹਜ਼ਾਰ ਤੇਈ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਹੁਣ ਵੀ ਉਸ ਤੋਂ ਥੋੜਾ ਜਿਹਾ ਵੱਧ ਹੀ ਗਿਆ ਜੀ, ਘਟਿਆ ਨਹੀਂ ਉਸ ਤੋਂ ਨੁਕਸਾਨ।
ਦੋ ਹਜ਼ਾਰ ਤੇਈ ਦੇ ਵਿੱਚ ਤੁਹਾਨੂੰ ਮੁਆਵਜ਼ਾ ਮਿਲਿਆ ਸੀਗਾ? ਜਿਹੜਾ ਬੱਕਰੀ ਦਾ ਜਾਂ ਮੁਰਗੀ ਦਾ ਜਾਂ ਕੋਈ ਵੀ ਤੁਹਾਡਾ ਨੁਕਸਾਨ ਹੋਇਆ ਸੀਗਾ, ਉਹਦਾ ਮੁਆਵਜ਼ਾ ਮਿਲਿਆ ਸੀ?
ਨਹੀਂ ਜੀ, ਕੋਈ ਮੁਆਵਜ਼ਾ ਨਹੀਂ ਮਿਲਿਆ। ਇਹ ਕਹਿੰਦਾ ਸੀ ਮੁਰਗੀ ਦੇ ਆਂਡੇ ਆਂਡੇ ਦੇ ਵੀ ਦੇਊਂਗਾ, ਆਂਡੇ ਦੇ ਵੀ ਇਹਨੇ ਕੱਖ ਨਹੀਂ। ਆਂਡਾ ਦਾ ਕੀ ਦੇਣਾ ਜੀ? ਸਾ- ਸਾਨੂੰ ਕੋਈ ਕੰਮ ਖੰਭ ਵੀ ਦਿਖਾ ਦਿੰਦਾ ਕਿ ਆ ਮੁਰਗੀ ਦੇ ਖੰਭ ਵੀ ਲੈ ਜਾਓ, ਚਲੋ ਤੁਸੀਂ ਇਹੀ ਪਾਲ ਲਿਓ, ਇਹਦੇ ਨਾਲ ਹੀ ਕੋਈ ਗੁਜ਼ਾਰਾ ਕਰ ਲਿਓ। ਅਸੀਂ ਖੰਭਾਂ ਤੇ ਬਾਕੀ ਰਹਿ ਗਈ ਸਾਡੀ ਫਸਲ। ਪਿਛਲੀ ਵਾਰੀ ਇਹ ਰੇਤਾ ਪੈ ਗਿਆ, ਬੁਰਾ ਹਾਲ। ਇਹਨੇ ਇੱਕ ਦਿਨ ਛੂਟ ਦਿੱਤੀ ਹੈ। ਦੱਸੇ ਸਾਨੂੰ ਸੀਐਮ ਸਾਹਿਬ, ਸਾਨੂੰ ਦੱਸੇ ਕਿ ਇੱਕ ਦਿਨ ਚ ਰੇਤਾ ਚੱਕ ਹੁੰਦਾ ਜੀ ਪੈਲੀਆਂ ਦੇ ਵਿੱਚੋਂ? ਤੇ ਉਹ ਵੀ ਜਿਹੜੇ ਇਹਨਾਂ ਦੇ ਧਨਾੜ ਸੀ ਠੇਕੇਦਾਰ, ਉਹ ਲੈ ਗਏ ਚੱਕ ਕੇ ਰੇਤਾ। ਸਾਨੂੰ ਤਾਂ ਉਹ ਵੀ ਨਹੀਂ ਚੱਕਣ ਦਿੱਤਾ ਕਿਸੇ ਨੇ ਰੇਤਾ, ਕਿ ਰੇਤਾ ਹੀ ਚੱਕ ਕੇ ਤੁਸੀਂ ਆਪਦੇ ਘਰ 'ਚ ਹੀ ਪਾ ਲਓ।
ਹੁਣ ਗੁਜ਼ਾਰਾ ਕਿਵੇਂ ਹੋ ਰਿਹਾ? ਪਰਿਵਾਰ ਦਾ ਗੁਜ਼ਾਰਾ ਕਿਵੇਂ ਕਰ ਰਹੇ ਹੋ?
ਗੁਜ਼ਾਰਾ ਜੀ ਦਿਹਾੜੀ ਦਾ ਪਾ ਜਾਈਦਾ ਆ। ਸਾਡੇ ਕੋਲ ਚਾਹੇ ਪ੍ਰਵੈਂਸ਼ਨ ਗਵਰਨਮੈਂਟ ਦੀ ਵੀ ਪੈਲੀ ਆ, ਪਰ ਫਿਰ ਵੀ ਸਾਨੂੰ ਟਿਫਨ ਚੱਕ ਕੇ ਦਿਹਾੜੀ ਤੇ ਜ਼ਰੂਰ ਜਾਣਾ ਪੈਂਦਾ ਹੈ ਜੀ। ਗੁਜ਼ਾਰਾ ਅਸੀਂ ਦਿਹਾੜੀ ਦੱਪਾ ਕਰਕੇ ਹੀ ਕਰ ਆਪਣਾ ਗੁਜ਼ਾਰਾ ਕਰਦੇ।
ਜਿਹੋ ਜਿਹੇ ਹਾਲਾਤ ਤੁਹਾਡੇ ਇਲਾਕੇ 'ਚ ਬਣੇ ਨੇ, ਤੁਹਾਨੂੰ ਦਿਹਾੜੀ ਮਿਲਦੀ ਜੀ?
ਨਹੀਂ ਜੀ, ਕੋਈ ਦਿਹਾੜੀ ਨਹੀਂ ਮਿਲਦੀ। ਸਾਡਾ ਤਾਂ ਨਰੇਗਾ ਦਾ ਕੰਮ ਸੀ ਅੱਗੇ ਚੱਲਦਾ, ਉਹ ਵੀ ਠੱਪ ਹੋ ਗਿਆ ਜੀ। ਨਰੇਗਾ ਵਾਲਾ ਵੀ ਕੰਮ ਹੁਣ ਤਾਂ ਮੇਰੇ ਹਿਸਾਬ ਨਾਲ ਦੋ ਢਾਈ ਮਹੀਨੇ ਹੋ ਗਏ ਚੱਲਿਆ ਹੀ ਨਹੀਂ ਜੀ ਨਰੇਗਾ ਦਾ ਵੀ ਕੰਮ। ਹਾਂਜੀ।
ਠੀਕ ਹੈ ਜੀ। ਤੁਹਾਡਾ ਅ, ਫਸਲਾਂ ਦਾ ਤਾਂ ਜਿਵੇਂ ਇਹਨਾਂ ਨੇ ਦੱਸ ਦਿੱਤਾ, ਘਰਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਕਾਫੀ ਨੁਕਸਾਨ ਆ ਜੀ। ਦੇਖੋ ਤੁਸੀਂ, ਇੰਨਾ ਪਾਣੀ ਆ ਤੇ ਨੁਕਸਾਨ ਕਿੱਦਾਂ ਨਾ ਹੋਊਗਾ? ਕੰਧਾਂ ਪੜ ਗਈਆਂ, ਕਿਸੇ ਦੇ ਕ- ਕਮਰੇ ਡਿੱਗ ਪਏ। ਜਿਨ੍ਹਾਂ ਦਾ ਹੁਣ ਇਹ- ਇਹਨਾਂ ਨਾਲ ਪਾਣੀ ਉੱਪਰ ਹੋ ਗਿਆ ਵਾ ਤੇ ਉਹ ਕਿੱਥੋਂ ਕਮਰੇ ਸ- ਰਹਿ ਜਾਣਗੇ? ਤੁਸੀਂ ਆਪ ਹੀ ਸਿਆਣੇ ਹੋ। ਇਹ ਬਿਲਕੁਲ ਹੀ ਖਤਮ ਹੈ ਕਹਾਣੀ ਜੀ ਸਾਡੀ।
ਸਰਕਾਰ ਕਹਿੰਦੀ ਅਸੀਂ ਸਥਿਤੀਆਂ ਦੇ ਜਾਇਜ਼ੇ ਲੈ ਰਹੇ ਹਾਂ ਜੀ।
ਉਹ ਜੈਜੇ ਵੇਖੋ ਜੀ, ਪਤਾ ਨਹੀਂ ਕਿੱਥੇ ਲੈ ਰਹੇ ਨੇ। ਬਾਹਰੋਂ ਸੁੱਕੋ ਸੁੱਕੇ ਖੜੋ ਕੇ ਫੋਟੋ ਕਰਾ ਕੇ ਜੇਜੇ ਲੈ ਰਹੇ ਨੇ ਇਹਨਾਂ ਦੇ ਕੈਂਡੀਡੇਟ। ਆਪ ਸੀਐਮ ਸਾਹਿਬ ਉੱਥੋਂ ਬੈਠੇ ਵਾਅਦੇ ਕਰੀ ਜਾਂਦੇ ਵੀ ਆਹ ਹੀ ਕਰਤਾ, ਇਹ ਉਹ ਕਰਤਾ। ਸੀਐਮ ਸਾਹਿਬ ਕਹਿੰਦੇ ਖੁਦ ਆਓ, ਆ ਕੇ ਦੇਖੋ, ਸਾਡੇ ਕੋਲ ਆ ਕੇ ਦੇਖੋ, ਵੀ ਤੁਹਾਨੂੰ ਦਿਖਾਈਏ ਵੀ ਕੀ ਹੈਗਾ ਵਾ ਹਾਲਾਤ। ਇਹ ਸੀਐਮ ਸਾਹਿਬ, ਤੁਸੀਂ ਇਸ ਦਿਨ ਬਾਊਪੁਰ ਸਾਹਿਬ ਆਏ ਹੋ ਨਾ, ਸੁਲਤਾਨਪੁਰ ਹਲਕੇ ਦੇ ਵਿੱਚ, ਤੇ ਉੱਥੇ ਆਏ ਸੀ ਡੀਸੀ ਸਾਹਿਬ ਨੂੰ ਤੁਸੀਂ ਕਿਹਾ ਸੀ ਨਾ ਜੋ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਦੱਸੋ, ਤੇ ਡੀਸੀ ਸਾਹਿਬ ਤਾਂ ਪਤਾ ਨਹੀਂ ਕਹਿੰਦੇ ਸਾਡੇ ਕੋਲ ਹੈ ਹੀ ਕੁਛ ਨਹੀਂ, ਸੋਚਾਂਗੇ ਬਾਅਦ ਸੋਚ ਅ, ਦੱਸੋ ਆਹ ਟਾਈਮ ਸੋਚਣ ਦਾ ਵਾ।
ਜੇ ਤੁਹਾਡੀ ਸਰਕਾਰ ਨਹੀਂ ਹੈਲਪ ਕਰ ਰਹੀ ਤਾਂ ਹੈਲਪ ਕਰ ਕੌਣ ਰਿਹਾ ਜੀ?
ਸਾਡੇ ਐਨ ਆਰ ਵੀਰ।
ਵਿਦੇਸ਼ ਬੈਠੇ ਪੰਜਾਬੀ ਉਹ ਹੈਲਪ ਕਰ ਰਹੇ ਆ?
ਹਾਂਜੀ, ਜਿਹੜੇ ਮੇਰੇ ਵੀਰ ਉੱਥੇ ਬੈਠੇ ਆ, ਉਹ ਇੱਥੇ ਜਿਹੜੇ ਮ- ਸ- ਸੱਜਣ ਮਿੱਤਰ ਹੈਗੇ ਉਹਨਾਂ ਨੂੰ ਉਹ ਭੇਜ ਰਹੇ ਪੈਸੇ, ਉਹ ਕਹਿੰਦੇ ਸਾਡੀ ਮਦਦ ਕਰ ਰਹੇ ਆ। ਇਹ ਤਾਂ ਪਾਰਟੀਆਂ ਬਾ ਫੋਟੋ ਕਰਾਉਣ ਵਾਲੀਆਂ ਹੈਗੀਆਂ ਵਾ। ਇਹ ਕਿੱਦਾਂ ਕਹਿੰਦੇ ਚੱਕੇ ਚੱਟੇ ਵੱਟੇ ਇੱਕੋ ਜਿਹੇ ਹੀ ਆ, ਨਾ ਅਕਾਲੀਏ ਸਲੱਗ ਪੁੱਤ, ਨਾ ਕਾਂਗਰਸੀ ਤੇ ਨਾ ਇਹ, ਉਦੋਂ ਇਹ ਤਾਂ ਉਹਨਾਂ ਤੋਂ ਗਾਂਹ ਲੰਘ ਚੁੱਕਾ ਵਾ। ਉਹ ਕਿਤੇ ਨਾ ਕਿਤੇ ਆਣ ਕੇ ਖੜੋ ਜਾਂਦੇ, ਉਹਨਾਂ ਤੋਂ ਵੀ ਗਾਂਹ ਚਲੇ ਗਏ ਆ, ਕਿਉਂਕਿ ਸਾਡੀ ਸਾਰ ਲੈਣਗੇ ਤੇ ਫੇਰ ਹੀ ਆ। ਸਾਡੀ ਸਾਰ ਲੈਣ ਕਿਉਂ ਨਹੀਂ ਲੈਂਦੇ ਸੀਐਮ ਸਾਹਿਬ?
ਜੇ ਹੁਣ ਪੰਜਾਬ ਦੇ ਮੁੱਖ ਮੰਤਰੀ ਪੰਜਾਬੀਆਂ ਦੀ ਨਹੀਂ ਸਾਰ ਲੈ ਰਹੇ, ਲੈ ਕਿਹਨਾਂ ਦੀ ਰਹੇ ਆ ਜੀ ਉਹ ਸਾਰ?
ਇਹ ਤਾਂ ਸਾ- ਸਾਨੂੰ ਨਹੀਂ ਪਤਾ ਜੀ, ਜਹਾਜ਼ੇ ਬਹਿ ਕੇ ਕੀ ਪਤਾ ਜਾ ਕੇ ਬਾਹਰਲੇ ਮੁਲਕਾਂ 'ਚ ਨਾ ਚਲੇ ਜਾਂਦਾ ਹੋਵੇ ਫੇ। ਸਾਡੀ ਸਾਰ ਲੈਂਦਾ, ਅਸੀਂ ਕੁਛ ਕਹਿਣ ਜੋਗੇ ਇਹਨਾਂ ਦੇ ਸੀਐਮ ਸਾਹਿਬ ਆ ਸਾਡਾ ਸ- ਪਤਾ ਤਾਂ ਲਵੇ ਆਣ ਕੇ। ਹੁਣ ਪਤਾ ਨਹੀਂ ਕਿਸੇ ਚਲੇ ਗਿਆ ਘੁੰਮਣ। ਅਸੀਂ ਸੀਐਮ ਸਾਹਿਬ ਨੂੰ ਕਹਿੰਦੇ, ਸੀਐਮ ਸਾਹਿਬ ਤੁਹਾਨੂੰ ਅਸੀਂ ਬਾਨਵੇਂ ਸੀਟਾਂ ਦੇ ਕੇ ਪਬਲਿਕ ਨੇ ਬਣਾਇਆ ਵਾ, ਤੇ ਤੁਸੀਂ ਕੋਈ ਵੀ ਆਣ ਕੇ ਸਾਰ ਲਈ ਕਿਸੇ ਦੀ?
ਪਹਿਲਾਂ ਇਦਾਂ ਦਾ ਕਦੇ ਮੁੱਖ ਮੰਤਰੀ ਦੇਖਿਆ ਜੀ?
ਨਹੀਂ ਜੀ। ਕਹਿ ਵਾਅਦੇ ਤਾਂ ਬਹੁਤ ਤਗੜੇ ਆ, ਜੇ ਵਾਅਦੇ ਪੂਰੇ ਕਰੂਗਾ ਤਾਂ ਫੇਰ ਹੀ ਆ, ਵਾਅਦਾ ਤਾਂ ਕੋਈ ਪੂਰਾ ਨਹੀਂ ਉਹਦਾ ਹੋਇਆ, ਤੇ ਅਗਲੀਆਂ ਇਲੈਕਸ਼ਨ ਦੇ ਵੋਟਾਂ ਕਿੱਦਾਂ ਲਊਗਾ?
ਠੀਕ ਹੈ, ਠੀਕ ਹੈ ਜੀ। ਤੁਹਾਡਾ ਬਾਈ ਜੀ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਬਹੁਤ ਜ਼ਿਆਦਾ ਜੀ, ਮੇਰੇ ਦੋ ਕਮਰੇ ਡਿੱਗਣ ਵਾਲੇ ਆ, ਛੱਤਾਂ ਪਾਟੀਆਂ ਹੋਈਆਂ, ਠੀਕ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕਿੰਨੀ ਮਿਹਨਤ ਦੇ ਨਾਲ ਘਰ ਬਣਾਇਆ ਸੀਗਾ ਤੁਸੀਂ?
ਇਹ ਹੋਈ ਜੀ ਦੋ ਢਾਈ ਸੌ ਰੁਪਿਆ ਦਿਹਾੜੀ ਕ ਪੈਸੇ ਇਕੱਠੇ ਕਰਕੇ ਮਿਹਨਤ ਕਰਕੇ ਘਰ ਬਣਾਇਆ ਹੈ।
ਹੂੰ
ਹਾਂਜੀ, ਉਹਦੇ ਨਾਲ ਖਰਚਾ ਚਲਾਉਂਦਾ ਸੀ, ਉਹਦੇ ਨਾਲ ਘਰ ਬਾਰ ਬਣਾਇਆ।
ਮਨ ਦੁਖੀ ਹੁੰਦਾ ਬਾਈ ਜੀ ਜਦੋਂ ਇਹ ਇਹ ਜਿਹੜਾ ਹੱਥੀਂ ਕਿਰਤ ਕਰਕੇ ਦਿਹਾੜੀਆਂ ਲਾ ਕੇ ਘਰ ਬਣਾਇਆ ਹੋਵੇ, ਉਹੀ ਘਰ ਢਹਿ ਢੇਰੀ ਹੋ ਜਾਵੇ ਜਾਂ ਉਸੇ ਘਰ ਨੂੰ ਤਰੇੜਾਂ ਆ ਜਾਣ, ਮਨ ਕਿੰਨਾ ਕੁ ਦੁਖੀ ਹੁੰਦਾ ਜੀ?
ਬਹੁਤ ਦੁਖੀ ਹੈ ਜੀ, ਮਨ ਤਾਂ ਬਹੁਤ ਜ਼ਿਆਦਾ ਦੁਖੀ ਹੈ।
ਹੂੰ
ਹੂੰ ਇਹ ਨਹੀਂ ਮੇਰੇ ਇਕੱਲੇ ਦੇ ਘਰ ਨਹੀਂ, ਇੱਧਰ ਸਾਰੇ ਪਿੰਡ 'ਚ ਦੇਖੋ ਕਮਰੇ ਸਾਰਿਆਂ ਦੇ ਡਿੱਗਣ ਵਾਲੇ ਆ। ਠੀਕ ਹੈ, ਭਗਵੰਤ ਮਾਨ ਸੀਟਾਂ ਵੋਟਾਂ ਲੈਣ ਵਾਸਤੇ ਇੱਥੇ ਭੱਜ ਆਉਂਦਾ, ਆਪ ਪਤਾ ਨਹੀਂ ਹੁਣ ਕਿੱਥੇ ਬੈਠਾ ਹੈ। ਠੀਕ ਹੈ, ਅਸੀਂ ਇਹਨਾਂ ਨੂੰ ਇੱਕ ਕਿਹਾ ਸੀ ਸਾਨੂੰ ਇੱਧਰ ਰਿੰਗ ਬੰਨ ਬੰਨ ਦਿਓ, ਉਹ ਨਹੀਂ ਬੰਨ ਕੇ ਦਿੱਤਾ। ਫਿਰ ਕਹਿੰਦੇ ਅਸੀਂ ਪੰਜ ਪੰਜ ਮਰਲੇ ਥਾਂ ਦੇਵਾਂਗੇ, ਉਹ ਨਹੀਂ ਦਿੱਤੀ। ਝੂਠੇ ਵਾਅਦੇ ਆ ਬਿਲਕੁਲ। ਇਹ ਤਾਂ ਵੋਟਾਂ ਲੈਣ ਵੇਲੇ ਆ ਜਾਂਦੇ ਇੱਧਰ ਨੂੰ, ਗੱਡੀਆਂ ਚੱਕੀਆਂ ਦੀਆਂ ਦਸ ਦਸ ਤੇ ਚਲੋ ਜੀ ਜੱਫੀਆਂ ਜੁਫੀਆਂ ਪਾ ਕੇ ਚਲੇ ਜਾਂਦੇ ਆ। ਠੀਕ ਹੈ ਜੀ।
ਹਜ਼ਾਰ ਰੁਪਏ ਮਹੀਨਾ ਵਡੇਰੀਆਂ।
ਹੂੰ
ਹਾਂਜੀ, ਕੋਈ ਸੁਣਾਈ ਨਹੀਂ ਸਾਡੀ ਇੱਥੇ ਜੀ।
ਹੂੰ ਤੇ ਵੋਟਾਂ ਲੈਣ ਵੇਲੇ ਜੀ ਤੁਹਾਡੇ ਆਲੇ ਦੁਆਲੇ ਘਰਾਂ ਦੇ ਘੁੰਮਦੇ ਹੁੰਦੇ ਜੀ?
ਹੂੰ।
ਹਾਂ ਹਾਂ, ਘੁੰਮਦੇ ਜੀ।
ਹੂੰ
ਕਹੇ ਉਦੋਂ ਵੈਸੇ ਕਹਿੰਦੇ ਵੀ ਘਰ ਬੈਠੇ ਵੀਹ ਵੀਹ ਹਜ਼ਾਰ ਰੁਪਈਆ ਪਿਲਸਣਾਂ ਆਉਣਗੀਆਂ। ਕਹਿੰਦਾ ਬਾਹਰ ਦਾ ਮੁਲਕ, ਇੱਥੇ ਕਿਹੜੇ ਇੰਡੀਆ ਜਾਂਦੇ ਲੋਕ, ਇੰਗਲੈਂਡ ਜਾਂਦੇ, ਬਾਹਰ ਜਾਂਦੇ ਆ, ਉਹਨੇ ਇੱਥੇ ਘਰ ਬਾਹਰ ਮੁੰਡੇ ਬਣਾ ਦਾ ਬਾਹਰ ਉਹ ਨੌਕਰੀ ਇੱਥੇ ਦੇ ਮੁੰਡਿਆਂ ਨੇ। ਹਾਂ, ਇਹਦਾ ਇਹਨੇ ਬਹੁਤ ਵੋਟਾਂ ਲੈਣ ਦੀ ਖੇਰੀ ਆਣ ਕੇ ਕਹਿੰਦਾ ਕਹਿੰਦਾ ਆਹ ਕਰਾਂ ਵਾਅਦਾ ਕੋਈ ਨਹੀਂ ਪੂਰਾ ਕੀਤਾ।
ਉਹ ਹਜ਼ਾਰ ਰੁਪਏ ਦੀ ਤੁਸੀਂ ਗੱਲ ਕਰ ਰਹੇ ਹੋ, ਕਹਿੰਦੇ ਅਸੀਂ ਗਿਆਰਾਂ ਸੌ ਦੇਵਾਂਗੇ ਹੁਣ ਜੀ।
ਹਾਂ ਹਾਂ, ਉਹ ਕੋਈ ਨਹੀਂ ਆ ਰਿਹਾ। ਕਹਿੰਦੇ ਜੋ ਦੂਜੇ ਕੋ ਮੋਦੀ ਮਾਦੀ ਉਹ ਹੀ ਬੰਦ ਹੋ ਗਏ ਨੇ। ਹੁਣ ਮੇਰੀ ਮੇਰਾ ਝੋਨਾ ਦੋ ਤਿੰਨ ਕੇ ਮਾਰ ਖਤਮ ਹੋ ਗਿਆ, ਕੰਧਾਂ ਮੇਰੀ ਪਾਟ ਗਏ ਨੇ, ਠੀਕ ਹੈ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਥਾਂ ਬਹਿ ਗਿਆ ਥੱਲੇ। ਹੁਣ ਲੈਟਰਨ ਬਹਿਣ ਜਗ੍ਹਾ ਨਹੀਂ, ਕਿੱਥੇ ਜਾਏ, ਕਿੱਥੇ ਨਾ ਕਰੇ, ਕੀ ਕਰੇ, ਟਾਈਮ ਪਾਸ ਹੀ ਕਰਨਾ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਉਹ ਉੱਥੇ ਕਹੀ ਅਸੀਂ ਆਹ ਕਰਤਾ, ਆਹ ਕਰਤਾ, ਝਾੜੂ ਵਾਲਾ ਭਗਵੰਤ ਮਾਨ ਆਹ ਕਰਦਾ, ਇਹ ਕਰਤਾ ਹੈਂ।
ਕੀ ਕਰ ਸਕਦੇ?
ਠੀਕ ਹੈ, ਠੀਕ ਹੈ ਜੀ।
ਹਾਂਜੀ।
ਭੈਣ ਜੀ, ਤੁਹਾਡਾ ਹੜ੍ਹ ਦੇ ਨਾਲ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਸਾਡੇ ਹੈਗੇ ਸੀ ਚਾਰ ਪੰਜ ਕਿੱਲੇ ਫਸਲ, ਤਿੰਨ ਕਿੱਲੇ ਤਾਂ ਵਿੱਚ ਦਰਿਆ ਦੇ ਡਿੱਗ ਪਈ ਆ ਹੜ੍ਹ ਆਉਣ ਕਾਰਨ। ਬਾਕੀ ਝੋਨਾ ਉਹ ਨੁਕਸਾਨਿਆ ਗਿਆ, ਜੜੋਂ ਪੱਟ ਪੱਟ ਕੇ ਝੋਨਾ ਗਲ ਗਿਆ ਸਾਡਾ। ਤੇ ਬਾਕੀ ਹੁਣ ਸਾਰੇ ਭੈਣਾਂ ਭਰਾਵਾਂ ਦੇ ਕਿਸੇ ਦੇ ਦਸ ਕਿੱਲੇ, ਕਿਸੇ ਦੇ ਵੀਹ ਕਿੱਲੇ, ਵੀਹ ਵੀਹ ਹਜ਼ਾਰ ਰੁਪਈਆ ਲਾ ਕੇ ਉਹਨਾਂ ਖਰਚਾ ਕਰਕੇ ਝੋਨੇ ਲਾਏ ਸੀਗੇ, ਹੁਣ ਸਾਰੇ ਬਰਬਾਦ ਹੋ ਗਏ ਨੇ। ਇਦੋਂ ਉੱਤੇ ਹੋਰ ਕੀ ਖ- ਕਿਵੇਂ ਆਂਦੇ ਨੇ, ਸਾਡਾ ਨੁਕਸਾਨ ਹੋਣਾ ਹੈ। ਬਾਕੀ ਕਮਰੇ ਨੇ ਸਾਡੇ, ਉਹ ਉੱਪਰੋਂ ਤਾਂ ਲੱਗਦੇ ਨੇ, ਲੈਂਟਰ ਪਾਏ ਨੇ, ਪੱਕੇ ਨੇ, ਪਿੱਛੇ ਸਾਡੀਆਂ ਕੰਧਾਂ ਬਹਿ ਗਈਆਂ।
ਅੱਛਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰ ਲਈਏ, ਉਹ ਕਹਿੰਦੇ ਸਾਡੇ ਮੰਤਰੀ ਤੇ ਸਾਡੇ ਵਿਧਾਇਕ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚ ਰਹੇ ਨੇ, ਸਥਿਤੀਆਂ ਦਾ ਜਾਇਜ਼ਾ ਲੈ ਰਹੇ ਨੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਹੜ੍ਹ ਆਏ ਹੋਏ ਨੇ। ਤੁਹਾਡੇ ਇਲਾਕੇ ਦੇ ਵਿੱਚ ਹੜ੍ਹ ਆਇਆ ਹੋਇਆ, ਤੁਹਾਡੀ ਸਾਰ ਲੈਣ ਕੋਈ ਪਹੁੰਚਿਆ ਜੀ?
ਨਹੀਂ ਜੀ, ਕੋਈ ਮੰਤਰੀ ਨਹੀਂ ਆਏ ਸਾਡੇ। ਸਿਰਫ ਉਹ ਕੱਲ੍ਹ ਇੱਕ ਆਏ ਨੇ, ਉਹ ਵੀ ਵਿਚਾਰੇ ਆਏ ਨੇ, ਦਸ ਮਿੰਟ ਗੱਲਬਾਤ ਕਰ ਗਏ ਨੇ, ਚਲੋ ਜੀ। ਹੁਣ ਉਸ ਤੋਂ ਬਾਅਦ ਸਾਡੇ ਕੋਈ ਵੀ ਨਹੀਂ ਆਏ ਵੀ ਪੁੱਛਣ ਦੱਸਣ, ਕੋਈ ਮੰਤਰੀ ਨਹੀਂ ਆਇਆ, ਕੋਈ ਕੁਛ ਨਹੀਂ। ਉਹਦਾ ਕਹਿੰਦਾ ਭਗਵੰਤ ਮਾਨ ਮੈਂ ਹੈਲੀਕਾਪਟਰ ਲਾਇਆ, ਰਿਸਕੋ ਕਰਨਗੇ, ਬ- ਲੋਕਾਂ ਨੂੰ ਬਾਹਰ ਕੱਢਣਗੇ। ਸਾਨੂੰ ਕਿਸੇ ਨੇ ਨਹੀਂ ਬਾਹਰ ਕੱਢਿਆ, ਨਾ ਹੀ ਕੋਈ ਸਾਨੂੰ ਇੱਥੇ ਕਿਸੇ ਆ ਕੇ ਪੁੱਛਿਆ ਵੀ ਤੁਹਾਨੂੰ ਕਿਸੇ ਦੀ ਮਦਦ ਦੀ ਲੋੜ ਹੈ ਤਾਂ ਸਾਨੂੰ ਫੋਨ ਕਨੈਕਟ ਕਰੋ। ਸਾਨੂੰ ਕੋਈ ਨਹੀਂ ਪੁੱਛਦਾ ਦੱਸਦਾ। ਉਹ ਆਪ ਪੰਜਾਬ ਤੋਂ ਬਾਹਰ ਬੈਠੇ ਹੋਏ ਨੇ ਮੁੱਖ ਮੰਤਰੀ ਸਾਹਿਬ ਜਿਹੜੇ ਅ, ਭਗਵੰਤ ਮਾਨ, ਉਥੋਂ ਕਹੀ ਜਾਂਦੇ ਨੇ, ਪਤਾ ਨਹੀਂ ਪੁਰਾਣੀਆਂ ਵੀਡੀਓ ਲੋਕ ਪਾਈ ਜਾਂਦੇ ਨੇ ਜਾਂ ਕੁਛ ਵੀ ਹੈ। ਬਾਕੀ ਨਹੀਂ, ਸਾਨੂੰ ਕਿਸੇ ਨੇ ਨਹੀਂ ਪੁੱਛਿਆ ਦੱਸਿਆ ਹੈਗਾ ਹੁਣ ਤੱਕਰ। ਤੇ ਦੂਸਰੀ ਕਮਰੇ ਨੇ, ਉਹ ਸਾਡੀਆਂ ਕੰਧਾਂ ਪਿੱਛੋਂ ਪਾਟ ਗਈਆਂ ਨੇ, ਪਿਛਲੇ ਸਾਈਡ ਪਾਣੀ ਲੱਗ ਗਿਆ, ਉਹ ਇੰਨਾ ਸਾਰਾ ਸੰਨ ਪੈ ਗਿਆ ਸਾਡੇ ਆ। ਹੁਣ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਕਮਰਾ ਅੰਦਰ ਪਾਣੀ ਨਹੀਂਗਾ, ਪਿੱਛੇ ਪਾਣੀ ਲੱਗੇ ਹੋਇਆ ਤੇ ਉਹਦੇ ਕਰਕੇ ਸਾਡੀ ਪਿਛਲੀ ਕੰਧ ਬਹਿ ਗਈ। ਜਦੋਂ ਡਿੱਗਿਆ ਸਾਡਾ, ਮੰਨ ਲੈ ਇੱਕ ਕਮਰਾ ਡਿੱਗਿਆ ਤੇ ਸਾਡੇ ਸਾਰੇ ਤਿੰਨੇ ਕਮਰੇ ਸਾਡੇ ਬਹਿ ਜਾਣੇ। ਸਾਨੂੰ ਕਿਸੇ ਨੇ ਨਹੀਂ ਕੋਈ ਮਦਦ ਕਰਨੀ, ਨਾ ਹੀ ਸਾਨੂੰ ਕਿਸੇ ਨੇ ਅ, ਕਮਰਾ ਦੇਣਾ, ਨਾ ਸਾਨੂੰ ਕਹਿ ਦਿੰਦੇ ਨੇ ਕਮਰੇ ਦੇਵਾਂਗੇ। ਉਹ ਸਰਕਾਰ ਨੇ ਢਾਈ ਢਾਈ ਲੱਖ ਪਾਇਆ, ਕਿਸੇ ਨੂੰ ਕੁਝ ਵੀ ਨਹੀਂ ਸਾਡੇ ਪਿੰਡ 'ਚ।
ਮੁੱਖ ਮੰਤਰੀ ਸਾਹਿਬ ਕਹਿੰਦੇ ਜੇ ਕਿਸੇ ਦਾ ਨੁਕਸਾਨ ਹੋਊਗਾ ਅਸੀਂ ਉਹਦਾ ਮੁਆਵਜ਼ਾ ਦੇਵਾਂਗੇ। ਤੁਹਾਨੂੰ ਦੋ ਹਜ਼ਾਰ ਤੇਈ ਦੇ ਵਿੱਚ ਕੋਈ ਮੁਆਵਜ਼ਾ ਮਿਲਿਆ ਸੀ?
ਨਹੀਂ ਨਹੀਂ, ਕੁਛ ਨਹੀਂ। ਉਦੋਂ ਦੇ ਸਾਡੇ ਕਮਰੇ ਫਟੇ ਹੋਏ ਨੇ, ਅ, ਦਰੇੜ ਪਈ ਸੀ, ਹੁਣ ਉਸ ਤੋਂ ਜ਼ਿਆਦਾ ਹੁਣ ਪੈ ਗਈ ਦਰੇੜ।
ਉਹ ਮੁਰਗੀ ਮੱਕ- ਬੱਕਰੀ ਦਾ ਜ਼ਿਕਰ ਕਰਦੇ ਹੁੰਦੇ ਸੀ, ਕਹਿੰਦੇ ਅਸੀਂ ਉਹਦਾ ਵੀ ਮੁਆਵਜ਼ਾ ਦੇਵਾਂਗੇ ਜੀ।
ਕੋਈ ਨਹੀਂ ਮੁਆਵਜ਼ਾ ਮੁਰ- ਮੁਰਗੀ ਦਾ, ਨਾ ਕੋਈ ਬੱਕਰੀ ਦਾ। ਇੱਥੇ ਮੱਝਾਂ ਮੁੱਕ ਗਈਆਂ, ਚਾਰ ਚਾਰ ਤਿੰਨ ਤਿੰਨ ਲੱਖ ਡੇਢ ਦੀ ਬ- ਮੱਝ ਬਣਦੀ ਜੇ ਹੁਣ ਆਪਾਂ ਲੈਣ ਜਾਈਏ ਤਾਂ, ਤੇ ਉਹਨਾਂ ਦਾ ਨਹੀਂ ਕਿਸੇ ਨੇ ਨੁਕਸਾਨ ਭਰਿਆ। ਬਾਕੀ ਸਾਨੂੰ ਕੋਈ ਨਾ ਅ, ਬਾਹਰ ਅੰਦਰ ਜਾਣ ਤੋਂ ਵੀ ਬੀਬੀਆਂ ਤੰਗ, ਅਸੀਂ ਪਾਣੀ ਤੋਂ ਵੀ ਤੰਗ। ਮੋਟਰਾਂ ਸਾਡੀਆਂ ਨਲਕਿਆਂ ਦੀਆਂ, ਲਾਈਟ ਗਈ ਚਲੀ, ਉਹ ਸਾਡੀਆਂ ਚਲਦੀਆਂ ਨਹੀਂ। ਨਲਕਾ ਵਿਰਲੇ ਘਰ 'ਚ ਹੈਗਾ, ਉਹ ਕੁਛ ਜਾਈਗਾ ਕਿਸੇ ਦੇ ਘਰੋਂ ਪਾਣੀ ਭਰ ਕੇ ਲਿਆਈਗਾ ਤਾਂ ਕੱਪੜਾ ਲੀੜਾ ਧੋ ਲੇਗਾ, ਨਹੀਂ ਤਾਂ ਸਾਡਾ ਤਾਂ ਪਾਣੀ ਪੀਣ ਤੋਂ ਵੀ ਅਸੀਂ ਔਖੇ ਹੋਏ ਬੈਠੇ ਆ। ਕੋਈ ਸਾਡੇ ਇੱਥੇ ਪਾਣੀ ਨਹੀਂ ਪਹੁੰਚਿਆ, ਕੋਈ ਸਾਨੂੰ ਕਿਸੇ ਨੇ ਪੁੱਛਿਆ ਦੱਸਿਆ ਨਹੀਂਗਾ। ਖਾਣਾ ਤਾਂ ਚਲੋ ਅਸੀਂ ਆਪਦਾ ਆਪ ਹੀ ਮੰਦਾ ਚੰਗਾ ਬਣਾ ਕੇ ਖਾ ਲਈਦਾ। ਬਾਕੀ ਸਾਡੇ ਇੱਥੇ ਗੁਰਦੁਆਰਾ ਵਾਲੇ ਹੈਗੇ ਨੇ ਸਰਦਾਰ ਸਾਡੇ ਜੋ, ਉਹ ਸਾਡੀ ਮਦਦ ਕਰਦੇ ਪਏ ਹੈਗੇ ਨੇ। ਬਾਕੀ ਸਾਨੂੰ ਮੰਤਰੀਆਂ ਕੋਲੋਂ ਕੋਈ ਉਮੀਦ ਨਹੀਂ, ਨਾ ਹੀ ਅਸੀਂ ਉਹਨਾਂ ਤੋਂ ਰੱਖੀ ਹੈ, ਕਿਉਂਕਿ ਸਾਨੂੰ ਸਾਡੀ ਉਹਨਾਂ ਕੋਈ ਮਦਦ ਨਹੀਂ ਕਰਨੀ।
ਮੰਤਰੀਆਂ ਤੋਂ ਜਾਂ ਜਿਹੜੇ ਚੁਣੇ ਹੋਏ ਵਿਧਾਇਕਾਂ ਤੋਂ, ਐਮਐਲਏਸ ਤੋਂ ਤੁਹਾਨੂੰ ਕਿਉਂ ਨਹੀਂ ਉਮੀਦ ਹੈਗੀ ਜੀ?
ਕਿਉਂਕਿ ਉਹਨਾਂ ਸਾਨੂੰ ਕਦੇ ਪੁੱਛਿਆ ਦੱਸਿਆ ਹੀ ਨਹੀਂ। ਉਹਨਾਂ ਸਾਨੂੰ ਕਦੇ ਪੁੱਛਿਆ ਦੱਸਿਆ ਨਹੀਂ। ਕਹਿੰਦੇ ਸੀ ਪੰਤਾਲੀ ਸਾਲ ਦੀ ਬੀਬੀ ਦੀ ਅਸੀਂ ਪਿਲਸਣ ਲਾਵਾਂਗੇ, ਉਹ ਨਾ ਸਾਡੀ ਕੋਈ ਮਦਦ ਨਹੀਂ। ਅਸੀਂ ਪੁੱਛੀਦਾ।
ਇਹ ਮੁੱਖ ਮੰਤਰੀ ਸਾਹਿਬ ਕਹਿੰਦੇ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਨੇ ਸਾਨੂੰ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਅਸੀਂ ਇਹਨਾਂ ਦੀ ਗੱਲ ਕਰਾਂਗੇ।
ਹਾਂਜੀ ਹਾਂਜੀ।
ਤੁਹਾਡੀ ਕੋਈ ਗੱਲ ਨਹੀਂ ਕਰਦਾ ਜੀ?
ਨਹੀਂ, ਸਾਡੀ ਕੋਈ ਗੱਲ ਨਹੀਂ ਕਰਦਾ। ਨਾ ਸਾਨੂੰ ਉਹ ਹਜ਼ਾਰ ਰੁਪਇਆ ਕਹਿੰਦੇ ਸੀ ਅਸੀਂ ਹੁਣ ਗਿਆਰਾਂ ਸੌ ਦੇਵਾਂਗੇ, ਨਾ ਸਾਨੂੰ ਉਹ ਕਿਸੇ ਨੇ ਪੁੱਛਿਆ ਦੱਸਿਆ। ਉਹ ਪੁੱਛੋ ਤਾਂ ਕਹਿਣਗੇ ਤੁਸੀਂ ਆਧਾਰ ਕਾਰਡ ਲਿੰਕ ਕਰਾਓ, ਆਧਾਰ ਕਾਰਡ ਐਂ ਕਰਾਓ, ਆਧਾਰ ਕਾਰਡ ਉਹ ਕਰਾਓ, ਤਾਂ ਤੁਹਾਡੇ ਪੈਸੇ ਆਉਣਗੇ। ਸਾਡੇ ਜੋ ਮੋਦੀ ਵਾਲੇ ਪਹਿਲਾਂ ਆਉਂਦੇ ਸੀ ਚਾਰ ਚਾਰ ਕਿਸ਼ਤਾਂ, ਉਹ ਵੀ ਸਾਡੇ ਕੱਟ ਲਈਆਂ ਗਈਆਂ ਨੇ। ਉਹ ਤਾਂ ਕਹਿੰਦੇ ਨੇ ਅਸੀਂ ਦਸਵੀਂ ਕਿਸ਼ਤ ਪਾਤੀ, ਅਸੀਂ ਪੰਜਵੀਂ ਕਿਸ਼ਤ ਪਾਤੀ। ਕੋਈ ਸਾਨੂੰ ਤਾਂ ਸਾਡੇ ਪੰਜਾਬ 'ਚ ਤਾਂ ਸਾਨੂੰ ਕੁਛ ਵੀ ਨਹੀਂ, ਤੇ ਨਾ ਹੀ ਸਾਡੇ ਪਿੰਡ ਬਾਗੂਵਾਲ ਨੂੰ ਕੋਈ ਵੀ ਮਦਦ ਸਰਕਾਰ ਤੋਂ ਅਜੇ ਤੱਕ ਮਿਲੀ ਹੈ।
ਉਮੀਦ ਹੈਗੀ ਮਿਲਣ ਦੀ ਜੀ?
ਕੋਈ ਉਮੀਦ ਨਹੀਂ ਸਾਨੂੰ ਹੈਗੀ ਅਜੇ ਤੱਕ ਤਾਂ, ਕੋਈ ਉਮੀਦ ਨਹੀਂ। ਜੇ ਇਸ ਤੋਂ ਬਾਅਦ ਸਾਡੀ ਕੋਈ ਮਦਦ ਕਰੇ ਤੇ ਸ਼ਾਇਦ ਅਸੀਂ ਉਮੀਦ ਰੱਖ ਲਾਂਗੇ। ਅਜੇ ਤੱਕ ਤਾਂ ਸਾਡੀ ਕਿਸੇ ਮਦਦ ਕੋਈ ਨਹੀਂ।
ਅੱਛਾ, ਜੇ ਜਿਹੜੇ ਲੋਕ ਇਹ ਸਮਝ ਕੇ ਬੈਠੇ ਨੇ ਕਿ ਆਮ ਆਦਮੀ ਪਾਰਟੀ ਦੇ ਲੀਡਰ ਨੇ, ਜਿਹੜੇ ਮੰਤਰੀ ਨੇ, ਵਿਧਾਇਕ ਨੇ, ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ, ਉਹ ਸੱਚਾਈ ਨਹੀਂ ਹੈਗੀ ਜੀ?
ਨਹੀਂ ਜੀ, ਸਾਡੇ ਤੇ ਇਹੋ ਗੁਰਦੁਆਰਾ ਵਾਲੇ ਹੀ ਅਮ, ਕਰ ਰਹੇ ਨੇ ਮਦਦ, ਹੋਰ ਬਾਕੀ ਕੋਈ ਨਹੀਂ। ਇੱਕ ਸਿਰਫ ਸਾਡਾ ਆਹ ਮ, ਅੰਮ੍ਰਿਤਪਾਲ ਹੈ, ਉਹਨਾਂ ਸਾਡੀ ਮਦਦ ਕੀਤੀ। ਉਹੀ ਕੱਲ੍ਹ ਦੇ ਇੱਥੇ ਆਏ ਨੇ, ਉਹਨਾਂ ਚਾਰਾ ਸਾਡੇ ਵਾਸਤੇ ਲਿਆਂਦਾ ਹੈ, ਪਸ਼ੂਆਂ ਨੂੰ ਚਾਰਾ ਦਿੱਤਾ ਹੈ ਤੇ ਕੋਈ ਮਾੜਾ ਮੋਟਾ ਸੌਦਾ ਪੱਤਾ ਦੇ ਗਏ ਨੇ, ਬਾਕੀ ਹੋਰ ਕੋਈ ਵੀ ਨਹੀਂ।
ਇਹ ਅੰਮ੍ਰਿਤਪਾਲ ਸਿੰਘ ਜਿਹੜੇ ਤੁਸੀਂ ਐਮਪੀ ਬਣਾਏ ਆ ਜੀ, ਵਾਰਸ ਪੰਜਾਬ ਦੇ ਜਥੇਬੰਦੀ ਵਾਲੇ?
ਹਾਂਜੀ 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 ਹਾਂਜੀ, ਉਹ ਹੀ ਆਏ ਨੇ।
ਠੀਕ ਹੈ ਜੀ।
ਉਹ ਕੱਲ੍ਹ ਇਹ ਸਮਾਨ ਲੈ ਕੇ ਆਏ ਨੇ, ਅੱਜ ਉਹਨਾਂ ਹਿਸਾਬ ਨਾਲ ਪਸ਼ੂਆਂ ਦਾ ਚਾਰਾ ਲੈ ਕੇ ਆਏ ਨੇ, ਤੇ ਬਾਕੀ ਸਾਨੂੰ ਸਰਕਾਰ ਨੇ ਕੋਈ ਨਾ ਪਸ਼ੂਆਂ ਨੂੰ ਤੇ ਨਾ ਬਾਕੀ ਪਰਿਵਾਰ ਨੂੰ ਕੋਈ ਮਦਦ ਕੀਤੀ ਉਹਨੇ।
ਠੀਕ ਹੈ, ਠੀਕ ਹੈ। ਉਹ ਭਾਈ ਸਾਹਿਬ ਹੁਣ ਇੱਥੇ ਨੇ। ਭਾਈ ਸਾਹਿਬ, ਇਹ ਵਾਰਸ ਪੰਜਾਬ ਦੇ ਜਥੇਬੰਦੀ ਵਾਲੇ ਉਹ ਤੁਹਾਡੀ ਹੈਲਪ ਕਰ ਰਹੇ ਨੇ ਜੀ?
ਵੇਖੋ ਜੀ, ਉਹ ਵੀ ਆ ਰਿਹਾ ਕ- ਆਪਣੇ ਐਨ ਆਰ ਵੀਰ ਜਿਹੜੇ, ਉਹ ਮਦਦ ਜ਼ਿਆਦਾ ਕਰ ਰਹੇ ਆ। ਐਨ ਆਰ ਜਿਹੜੇ ਵੀਰ ਨਾ, ਸਭ ਤੋਂ ਜ਼ਿਆਦਾ ਮਦਦ ਉਹ ਕਰ ਰਹੇ ਆ, ਕਿਉਂਕਿ ਉਹ ਕਰ ਰਿਹਾ ਐਨ ਆਰ ਵੀਰ। ਹਾਂਜੀ।
ਠੀਕ ਹੈ, ਠੀਕ ਹੈ। ਅੰਤ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਜਾਂ ਜਿਹੜੇ ਐਨ ਆਰ ਆਈ ਤੁਹਾਨੂੰ ਵੇਖ ਰਹੇ ਨੇ, ਤੁਹਾਡੀ ਮਦਦ ਕਰਨੀ ਚਾਹੁੰਦੇ ਨੇ, ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸ ਦਿਓ। ਜੇਕਰ ਤੁਸੀਂ ਮੁੱਖ ਮੰਤਰੀ ਸਾਹਿਬ ਤੋਂ ਕੋਈ ਕਹਿਣਾ ਚਾਹੁੰਦੇ ਚਾਹੁੰਦੇ ਹੋ ਜਾਂ ਉਹਨਾਂ ਤੋਂ ਤੁਹਾਨੂੰ ਕੋਈ ਉਮੀਦ ਹੈ, ਉਹਨਾਂ ਨੂੰ ਜੇ ਕੁਝ ਕਹਿਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਵੀ ਕਹਿ ਸਕਦੇ ਹੋ ਜੀ।
ਅਸੀਂ ਸੀਐਮ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ, ਸੀਐਮ ਸਾਹਿਬ ਤੁਹਾਨੂੰ ਬਾਨਵੇਂ ਸੀਟਾਂ ਦੇ ਕੇ ਅਸੀਂ ਜਿਤਾਇਆ ਸੀ, ਇਸੇ ਕਰਕੇ ਸਾਡਾ ਕੋਈ ਸੁਧਾਰ ਹੋਊਗਾ। ਕੋਈ ਸਾਡੀ ਸੁਧਾਰ ਨਹੀਂ ਹੋ ਰਹੀ। ਸਾਡਾ ਐਡਵਾਂਸ ਬੰਨ ਬੰਨਿਆ ਜਾਵੇ, ਕਿਉਂਕਿ ਕੋਈ ਵੀ ਸਰਕਾਰਾਂ ਆਉਂਦੀਆਂ, ਅਸੀਂ ਇਸ ਟਾਈਮ ਤੇ ਅਸੀਂ ਲਾਸ ਕਰਾਂਗੇ ਹਰ ਇੱਕ ਪਬਲਿਕ ਨੂੰ। ਸਾਡੇ ਬ- ਆਹ ਆਪਣੇ ਮਿਆਣੇ ਟਾਂਡੇ ਤੋਂ ਲੈ ਕੇ ਹ- ਫਾਜ਼ਿਲਕਾ ਤੱਕ, ਹੋਰ ਤੱਕ ਸਾਡੇ ਸਾਡੇ ਬਰਾਦਰੀ ਦੇ ਬੈਠੇ ਆ। ਅਸੀਂ ਕਹਿਣਾ ਵੀ ਇਹਨਾਂ ਨੂੰ ਬਿਲਕੁਲ ਵੋਟ ਨਾ ਪਾਇਓ, ਕਿਉਂਕਿ ਅੱਗੇ ਅਸੀਂ ਨਾਲ ਅਸੀਂ ਮੋਢਾ ਲਾ ਮੋਢਾ ਲਾ ਕੇ ਖੜੋ ਕੇ ਅਸੀਂ ਵੋਟਾਂ ਪਵਾਈਆਂ ਵਾ। ਇੱਕ ਨੰਬਰ ਬੂਥ ਚੋਂ ਐਮਪੀ ਦਾ ਇੱਕ ਨੰਬਰ 'ਚ ਅਸੀਂ ਜਿਤਾ ਕੇ ਭੇਜਿਆ ਇਹਨਾਂ ਨੂੰ। ਬਾਕੀ ਭਾਵੇਂ ਸਾਡੇ ਵੱਲੋਂ ਹਾਰ ਚੁੱਕੇ ਆ, ਪਰ ਅਸੀਂ ਇੱਕ ਨੰਬਰ ਬੂਥ 'ਚ ਅਸੀਂ ਜਿਤਾ ਕੇ ਭੇਜਿਆ, ਪਰ ਸਾਡੀ ਇਹਨਾਂ ਸਹਾਰ ਨਹੀਂ ਲਈ। ਇਹ ਸੱਜਣ ਸਿੰਘ ਚੀਮਾ ਜੀ ਆਉਂਦੇ ਆ, ਫੋਟੋਆਂ ਕਰਾ ਕੇ ਚਲੇ ਜਾਂਦੇ ਆ। ਪਤਾ ਨਹੀਂ ਕਿੱਥੋਂ ਇਹਨਾਂ ਕੈਂਡੀਡੇਟ ਇਹ ਲੱਭਿਆ ਸੀਐਮ ਸਾਹਿਬ ਨੇ, ਕਿਉਂਕਿ ਸਾਡੀ ਸਹਾਰ ਲਊਗਾ ਤਾਂ ਫੇਰ ਹੀ ਆ, ਫੋਟੋ ਕਰਾ ਕੇ ਚਲੇ ਜਾਂਦੇ, ਕੀ ਕਰਾਂਗੇ ਅਸੀਂ?
ਅੱਛਾ ਭਾਈ ਜੀ, ਐਨ ਆਰ ਆਈ ਜਿਹੜੇ ਤੁਹਾਨੂੰ ਦੇਖ ਰਹੇ ਨੇ, ਤੁਹਾਡੀ ਮਦਦ ਕਰਨੀ ਚਾਹੁੰਦੇ ਨੇ, ਆਪਣੇ ਪਿੰਡ ਦਾ ਨਾਮ ਦੱਸ ਦਿਓ ਔਰ ਕੀ ਕੀ ਮਦਦ ਤੁਹਾਨੂੰ ਚਾਹੀਦੀ ਹੈ ਉਹ ਦੱਸ ਦਿਓ। ਜੇਕਰ ਉਹਨਾਂ ਤੱਕ ਵੀਡੀਓ ਤੁਹਾਡੀ ਪਹੁੰਚਦੀ ਹੈ, ਖਬਰ ਪਹੁੰਚਦੀ ਹੈ, ਤੁਹਾਡੀ ਮਦਦ ਕਰ ਸਕਣ ਜੀ।
ਅਸੀਂ ਇਹ ਇਹਨਾਂ ਵੀਰਾਂ ਨੂੰ ਕਹਿਣਾ ਚਾਹੁੰਦੇ ਆ, ਮੇਰਾ ਵੀਰ, ਇੱਕ ਤਾਂ ਸਾਡਾ ਜਿਹੜਾ ਹਾਲਾਤ ਬਿਲਕੁਲ ਅਹ, ਜਿਨ੍ਹਾਂ ਦਾ ਰੁਜ਼ਗਾਰ ਹੈ ਨਹੀਂ, ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਅਸੀਂ ਹੁਣ ਇਹ ਪਾਣੀ ਆ ਚੁੱਕਿਆ ਵਾ, ਹੁਣ ਨਾ ਕੋਈ ਦਿਹਾੜੀ ਸਾਡੇ ਕੋਲ, ਨਾ ਕੁਛ ਨਹੀਂ ਬਿਲਕੁਲ ਹੈਗਾ ਇਸ ਤੋਂ, ਕਿਉਂਕਿ ਪਾਣੀ ਹੜ ਵੀ ਜਾਊਗਾ ਤਾਂ ਵੀ ਸਾਡੀ ਮਹੀਨਾ ਮਹੀਨਾ ਇੱਦਾਂ ਹੀ ਬੈਠਾ ਰਹਿਣਾ, ਘਰ ਸੁਧਾਰਾਂਗੇ ਜਾਂ ਅਸੀਂ ਕਿਤੇ ਦਿਹਾੜੀ ਜਾਵਾਂਗੇ?
ਬਾਕੀ ਨਾ ਮੈਂ ਵੀਰਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਵਾਂ, ਸਰਕਾਰ ਤੋਂ ਵੀ ਇਹ ਮੰਗ ਕਰਨੀ ਚਾਹੁੰਦੇ ਹਾਂ, ਸਾਡੀ ਸਹਾਇਤਾ ਕੀਤੀ ਜਾਵੇ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਬਾਗੂਵਾਲ ਪਿੰਡ ਦੇ ਲੋਕ। ਕਪੂਰਥਲਾ ਜ਼ਿਲ੍ਹੇ ਦਾ ਇਹ ਪਿੰਡ ਹੈ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿੰਨੀ ਤੇਜ਼ੀ ਦੇ ਨਾਲ ਇਹਨਾਂ ਘਰਾਂ ਦੇ ਵਿੱਚ ਦਾਖਲ ਹੋ ਰਿਹਾ ਹੈ। ਇਧਰਲੇ ਪਾਸੇ ਬਿਆਸ ਦਰਿਆ ਹੈ, ਥੋੜੀ ਦੂਰੀ ਤੇ, ਤਕਰੀਬਨ ਡੇਢ ਕੁ ਕਿਲੋਮੀਟਰ ਦੀ ਦੂਰੀ ਤੇ ਬਿਆਸ ਦਰਿਆ ਹੈ। ਤੇ ਖਾਸ ਤੌਰ ਤੇ ਇਹਨਾਂ ਲੋਕਾਂ ਨੇ ਇੱਕ ਇਹ ਗੱਲ ਜ਼ਰੂਰ ਦੱਸੀ ਕਿ ਇਸ ਇਲਾਕੇ ਦੇ ਵਿੱਚ ਕੋਈ ਐਡਵਾਂਸ ਬੰਨ ਵੀ ਨਹੀਂ ਹੈਗਾ, ਸਿੱਧਾ ਦਰਿਆ ਨਾਲ ਲੱਗਦਾ ਹੈ। ਜਦੋਂ ਦਰਿਆ ਦੇ ਵਿੱਚ ਪਾਣੀ ਵੱਧਦਾ ਹੈ ਤਾਂ ਇਹਨਾਂ ਪਿੰਡਾਂ ਦੇ ਵਿੱਚ ਉਹ ਵਧਿਆ ਹੋਇਆ ਪਾਣੀ ਦਾਖਲ ਹੋ ਜਾਂਦਾ ਹੈ, ਇਹਨਾਂ ਪਿੰਡਾਂ ਦੇ ਵਿੱਚ ਹੜ੍ਹ ਆ ਜਾਂਦਾ ਹੈ। ਤਾਂ ਪੂਰੇ ਹਾਲਾਤ ਇਹਨਾਂ ਲੋਕਾਂ ਨੇ ਬਿਆਨ ਕੀਤੇ। ਤੇ ਜਿਹੜੇ ਐਨ ਆਰ I ਵੀਰ ਇਸ ਖਬਰ ਨੂੰ ਦੇਖ ਰਹੇ ਨੇ, ਇਸ ਗੱਲਬਾਤ ਨੂੰ ਸੁਣ ਰਹੇ ਨੇ, ਜੇਕਰ ਇਹਨਾਂ ਦੀ ਮਦਦ ਕਰਨੀ ਚਾਹੁੰਦੇ ਨੇ ਤਾਂ ਕਪੂਰਥਲਾ ਜ਼ਿਲ੍ਹੇ ਦਾ ਬਾਗੂਵਾਲ ਪਿੰਡ ਪੈਂਦਾ ਹੈ, ਇੱਥੇ ਆ ਕੇ ਮਦਦ ਕਰ ਸਕਦੇ ਨੇ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ, ਜੇ ਪੰਜਾਬ ਦੇ ਵਿੱਚ ਬਣੇ ਹੋਏ ਹਾਲਾਤਾਂ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।